ਦੇ ਵੱਲੋਂ ਉਸ ਤੇ ਪਲਟਵਾਰ ਜਾਂ ਕਹਿ ਸਕਦੇ ਹਾਂ ਕਿ ਤੰਜ ਜਿਹੜਾ ਕੱਸਿਆ ਗਿਆ ਹੈ, ਉਸ ਨੂੰ ਲੈ ਕੇ ਸਿਆਸਤ ਗਰਮ ਹੈ। ਤਾਂ ਉਧਰ ਬੀਬੀ ਕੰਗਨਾ ਰਣੌਤ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਕੰਗਨਾ ਰਣੌਤ ਚਾਹ ਰਹੀ ਸੀ ਕਿ ਉਸ ਨੂੰ ਰਾਹਤ ਮਿਲ ਜਾਵੇ, ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਿਹੜਾ ਉਹ ਅਦਾਲਤ ਦੇ ਵਿੱਚ ਪੇਸ਼ ਹੋਣ ਦਾ ਮੌਕਾ ਮਿਲੇ, ਪਰ ਅਜਿਹਾ ਨਹੀਂ ਹੋ ਪਾਇਆ। ਲੰਮੇ ਸਮੇਂ ਤੋਂ ਇਹ ਰੇੜਕਾ ਜਾਰੀ ਆ। ਹਾਲਾਂਕਿ ਪਹਿਲਾਂ ਸੈਸ਼ਨ ਦਾ ਬਹਾਨਾ ਲਾ ਕੇ ਬੀਬਾ ਬਚਦੇ ਨਜ਼ਰ ਆਏ ਸੀ, ਪਰ ਹੁਣ ਸੈਸ਼ਨ ਵੀ ਖਤਮ ਹੋ ਚੁੱਕਿਆ, ਜਿਸ ਦੇ ਚੱਲਦਿਆਂ ਅਦਾਲਤ ਨੇ ਵੀ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ 15 ਜਨਵਰੀ ਨੂੰ ਇੱਥੇ ਜਿਹੜਾ ਉਹਨਾਂ ਨੂੰ ਹਾਜ਼ਰ ਹੋਣਾ ਹੀ ਪਵੇਗਾ। ਤਾਂ ਮੇਰੇ ਨਾਲ ਅਰਜਿੰਦਰ ਜੀ ਹੋਰੀ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ। ਅਰਜਿੰਦਰ, aone punjabi tv ਤੇ ਸਵਾਗਤ ਹੈ।
ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।
ਅਰਜਿੰਦਰ, ਬੀਬੀ ਕੰਗਨਾ ਰਣੌਤ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਇੰਨੇ ਸਮੇਂ ਬਾਅਦ ਜਿਹੜਾ ਇੱਕ ਵਾਰ ਫਿਰ ਤੋਂ ਵਧਦੀਆਂ ਨਜ਼ਰ ਆ ਰਹੀਆਂ ਨੇ।
ਹਾਂਜੀ, ਦੇਖੋ ਫਿਰ ਜਦੋਂ ਕਿਸੇ ਬਜ਼ੁਰਗ ਮਹਿਲਾ ਨੂੰ ਪੁੱਠਾ ਸਿੱਧਾ ਸ਼ਬਦਾਂ 'ਚ ਅਪਮਾਨ ਕੀਤਾ ਹੋਵੇ, ਫਿਰ ਉਹਦਾ ਰਿਜ਼ਲਟ ਤਾਂ ਭੁਗਤਣਾ ਪੈਂਦਾ।
ਜੀ।
ਇਸੇ ਕੜੀ ਦੇ ਥਰੂ ਹੀ ਮਤਲਬ ਮੈਡਮ ਸਾਡੀ ਜਿਹੜੀ ਇਹ ਕੰਗਨਾ ਰਣੌਤ ਹੈ, ਇਹਨਾਂ ਨੂੰ ਇੱਥੇ ਬਠਿੰਡਾ ਕੋਰਟ ਦੇ ਵਿੱਚ ਪੇਸ਼ ਹੋਣ ਲਈ ਮਾਨਯੋਗ ਕੋਰਟ ਵੱਲੋਂ ਹੁਕਮ ਕੀਤੇ ਗਏ ਹੈ।
ਹੂੰ
ਹੁਕਮ ਦੇ ਵਿੱਚ ਵੀ ਸਖਤ ਹੁਕਮ ਨੇ, ਅਗਰ ਮਤਲਬ ਨਹੀਂ ਤਾਂ ਇਹ ਪੇਸ਼ੀ ਦੇ ਉੱਤੇ ਹਾਜ਼ਰ ਹੁੰਦੇ ਤਾਂ ਮਤਲਬ ਅੱਗੇ ਕਾਰਵਾਈ ਹੈ, ਜਿਹੜਾ ਸਖਤ ਰੁਖ ਹੈ ਕੋਰਟ ਦਾ, ਉਹ ਵੀ ਇਖਤਿਆਰ ਕੀਤਾ ਜਾ ਸਕਦਾ ਹੈ।
ਜੀ।
ਗੱਲ ਕਰ ਮੈਂ ਇਹ ਹੈ ਜੀ ਸੁਖ ਸਾਹਿਬ ਵੀ ਜਿਹੜੀ ਮਾਤਾ ਮਹਿੰਦਰ ਕੌਰ ਹੈ, ਅਸੀਂ ਪਹਿਲਾਂ ਵੀ ਚੈਨਲ ਦੇ ਥਰੂ ਬੇਨਤੀ ਕੀਤੀ ਸੀ ਵੀ ਉਹਦੀ ਜਿਹੜੀ ਮਾਲੀ ਹਾਲਤ ਹੈ ਉਹ ਥੋੜੀ ਜੀ ਕਮਜ਼ੋਰ ਹੈ, ਜਿਹਦੇ ਵਾਸਤੇ ਉਹਨਾਂ ਨੇ ਬੇਨਤੀ ਕੀਤੀ ਸੀ ਚੈਨਲ ਦੇ ਥਰੂ ਵੀ ਤੇ ਜਥੇਬੰਦੀਆਂ ਨੂੰ ਵੀ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਘਰ ਇੱਕ ਡੈਥ ਹੋ ਗਈ ਸੀ, ਇੱਕ ਲੜਕੇ ਦੇ ਉਹਨਾਂ ਦੇ ਸੱਪ ਦਾ ਮਤਲਬ ਆਪਾਂ ਕਹਿ ਦਈਏ ਵੀ ਲੜਨ ਵਾਲੀ ਗੱਲ ਹੋ ਗਈ।
ਹੂੰ ਜੀ। ਹੂੰ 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 ਜੀ। ਜੀ। ਜੀ।
ਇਸ ਕਰਕੇ ਮਤਲਬ ਕੁਛ ਸੰਘਰਸ਼ ਦੇ ਵਿੱਚ ਲੜਾਈ ਹੋ ਗਈ ਦੇ ਕਾਰਨ ਕਾਫੀ ਜਿਹੜਾ ਕਰਜ਼ਾ ਜਾਂ ਚੜ ਗਿਆ, ਉਹਨੂੰ ਉਤਾਰਨ ਵਾਸਤੇ ਸਾਰੀਆਂ ਜਥੇਬੰਦੀਆਂ ਮਤਲਬ ਥੋੜੀ ਥੋੜੀ ਸਹਾਇਤਾ ਕਰ ਦੇਣ ਤਾਂ ਮਾਤਾ ਨਾਲੇ ਤਾਂ ਮਤਲਬ ਪੰਜਾਬ ਦਾ ਜਿਹਨੇ ਨਾਂ ਉੱਚਾ ਕੀਤਾ, ਪੰਜਾਬ ਦੀ ਆਨ ਸ਼ਾਨ ਦੇ ਵਾਸਤੇ ਲੜਾਈ ਲੜ ਰਹੀ ਆ, ਉਹ ਲੜਾਈ ਦੇ ਵਿੱਚ ਜਿੱਤ ਪ੍ਰਾਪਤ ਕਰ ਲੇ ਤੇ ਨਾਲੇ ਜਿਹੜੇ ਉਹਦੇ ਹਾਲਾਤ ਨੇ ਉਹ ਠੀਕ ਹੋ ਜਾਣ।
ਹੂੰ ਹੂੰ ਇਹ ਬਿਲਕੁਲ ਅਹਿਮ ਵੀ ਹੈ ਰਜਿੰਦਰ ਜੀ, ਕਿਉਂਕਿ ਦੇਖਿਆ ਜਾਵੇ ਬੀਬੀ ਮਹਿੰਦਰ ਕੌਰ ਨੇ ਜਿਹੜੇ ਹਨਾ ਉਹ ਲੰਮੇ ਸਮੇਂ ਤੋਂ ਇਹ ਲੜਾਈ, ਕੋਈ ਹੋਰ ਨਾਰਮਲ ਇਨਸਾਨ ਜੇ ਹੁੰਦਾ ਮੈਨੂੰ ਜੋ ਲੱਗਦਾ ਸ਼ਾਇਦ ਹੁਣ ਤੱਕ ਹਾਰ ਕੇ ਬਹਿ ਜਾਂਦਾ ਹਨਾ। ਠੀਕ ਆ, ਕਿਉਂਕਿ ਅਗਲਾ ਇੱਕ ਪੇਸ਼ੀ ਦੇਖਦਾ, ਦੋ ਪੇਸ਼ੀ ਦੇਖਦਾ, ਕਿੰਨੇ ਕ ਤੁਸੀਂ ਇਹ ਜਿਹੜਾ ਉਹ ਕੋਰਟਾਂ ਦੇ ਗੇੜੇ ਮਾਰ ਲਓਗੇ ਜਦੋਂ ਤੁਹਾਡੀ ਮਾਲੀ ਹਾਲਤ ਸਹੀ ਨਹੀਂ ਹੁੰਦੀ। ਪਰ ਬੀਬੀ ਰਜਿੰਦਰ, ਜਿਹੜੇ ਬੀਬੀ ਮਾਤਾ ਮਹਿੰਦਰ ਕੌਰ ਨੇ ਉਹ ਅੱਜ ਵੀ ਇਹ ਲੜਾਈ ਲੜ ਰਹੇ ਨੇ, ਤਾਂ ਆਪਣੇ ਲੋਕਾਂ ਨੂੰ ਵੀ ਜਿਹੜਾ ਸਾਥ ਆ ਉਹਨਾਂ ਦਾ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ ਗਾ।
ਹਾਂਜੀ, ਇਹੀ ਅਪੀਲ ਆਪਾਂ ਕੀਤੀ ਹੈ, ਪਹਿਲਾਂ ਵੀ ਕੀਤੀ ਹੈ, ਹੋਰ ਚੈਨਲਾਂ ਤੇ ਵੀ ਅਪੀਲ ਜ਼ਰੂਰ ਚੱਲ ਰਹੀ ਹੈ ਤੇ ਜ਼ਰੂਰ ਪੰਜਾਬ ਦੇ ਲੋਕ ਖੁੱਲ੍ਹਦਿਲੀ ਦੇ ਇਹ ਮਾਲਕ ਨੇਗੇ, ਇਹ ਜ਼ਰੂਰ ਮਤਲਬ ਜਿਸ ਦਾ ਵੀ ਤਿਲ ਫੁੱਲ ਸਹਿਯੋਗ ਦਿੱਤਾ ਜਾ ਸਕਦਾ ਉਹ ਦੇਣਾ ਚਾਹੀਦਾ, ਕਿਉਂਕਿ ਇਹ ਤੁਪਕੇ ਤੁਪਕੇ ਨਾਲ ਜੇ ਆਪਾਂ ਕਹਿ ਦਈਏ ਵੀ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ, ਉਹ ਗੱਲ ਹੈ।
ਹੂੰ ਹੂੰ
ਮਤਲਬ ਫੇਰ ਪ੍ਰਮਾਤਮਾ ਅੱਗੇ ਵੀ, ਲੋਕਾਂ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਮਾਤਾ ਦੀ ਜਿਹੜੀ ਮਾਲੀ ਹਾਲਤ ਹੈ ਉਹਨੂੰ ਠੀਕ ਕਰਨ ਵਾਸਤੇ ਉਹਦੇ ਵਿੱਚ ਜਿੰਨਾ ਵੀ ਸਹਿਯੋਗ ਬਣਦਾ ਜ਼ਰੂਰ ਦਿੱਤਾ ਜਾਵੇ, ਚਾਹੇ ਜਥੇਬੰਦੀਆਂ ਦੇ ਰੂਪ 'ਚ, ਚਾਹੇ ਪੰਜਾਬੀਆਂ ਦੇ ਰੂਪ 'ਚ, ਕਿਸੇ ਵੀ ਤਰ੍ਹਾਂ ਹੋਵੇ, ਮਤਲਬ ਮਾਤਾ ਦਾ ਜਿਹੜਾ ਮਸਲਾ ਉਹ ਠੀਕ ਜ਼ਰੂਰ ਹੋਣਾ ਚਾਹੀਦਾ।
ਹੂੰ ਬਿਲਕੁਲ। ਦੂਜੇ ਪਾਸੇ ਦੇਖਿਆ ਜਾਵੇ ਰਜਿੰਦਰ ਜੀ, ਅਦਾਲਤ ਦਾ ਜਿਹੜਾ ਫੈਸਲਾ ਆਇਆ, ਇਹਦੇ ਨਾਲ ਸ਼ਾਇਦ ਕਈ ਹੋਰ ਸਾਰੇ ਲੋਕਾਂ ਦੇ ਵੀ ਕੰਨ ਹੋ ਜਾਣਗੇ, ਇਹ ਜਿਹੜੇ ਜਦੋਂ ਕੈਮਰੇ ਸਾਹਮਣੇ ਹੁੰਦੇ ਨੇ ਜਾਂ ਫਿਰ ਆਪਣੇ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਨੇ ਤਾਂ ਬੋਲਣ ਲੱਗੇ ਆਪਣੇ ਸ਼ਬਦਾਂ ਤੇ ਜਿਹੜਾ ਕੰਟਰੋਲ ਨਹੀਂ ਉਹਨਾਂ ਦਾ ਰਹਿੰਦਾ ਹੈ। ਇਹ ਉਹਨਾਂ ਲੋਕਾਂ ਦੇ ਜ਼ਰੂਰ ਕੰਨ ਹੋ ਜਾਣਗੇ ਕਿ ਅਦਾਲਤਾਂ ਸਭ ਦੇ ਲਈ ਬਰਾਬਰ ਨੇ, ਅਦਾਲਤਾਂ ਨੇ ਇਹ ਨਹੀਂ ਦੇਖਣਾ ਕਿ ਤੁਸੀਂ ਕੋਈ ਸੈਲੀਬ੍ਰਿਟੀ ਹੋ ਜਾਂ ਤੁਸੀਂ ਕੋਈ ਆਮ ਇਨਸਾਨ ਹੋ।
ਹਾਂਜੀ, ਦੇਖੋ ਫਿਰ ਇਹਦਾ ਕੋਰਟਾਂ ਦਾ ਉਹ ਨਿਰਪੱਖ ਨੇ। ਸਾਡੀ ਜਿਹੜੀ ਇਹ ਜੁਡੀਸ਼ਰੀ ਪ੍ਰਣਾਲੀ ਹੈ, ਇਹ ਕਾਫੀ ਮਤਲਬ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਮਸ਼ਹੂਰ ਹੈਗੀ ਹੈ ਜੀ। ਇਹਦੇ ਵਿੱਚ ਕੋਈ ਪੱਖਪਾਤ ਦਾ ਰੋਲ ਨਹੀਂ ਹੁੰਦਾ, ਇਹਦੇ ਵਿੱਚ ਹਰ ਇੱਕ ਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਦੀ ਹੈ। ਜਿਹੜੇ ਸਾਡੇ ਜੱਜ ਸਾਹਿਬ ਹੁੰਦੇ ਨੇ, ਕਾਫੀ ਮਿਹਨਤ, ਕਾਫੀ ਪੜ੍ਹਾਈ ਤੇ ਕਾਫੀ ਚੀਜ਼ ਨੂੰ ਸੋਚ ਵਿਚਾਰ ਕੇ ਮਤਲਬ ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਨੇਗੇ।
ਜੀ।
ਸਾਨੂੰ ਸਦਾ ਹੀ ਸਾਡੀ ਜੁਡੀਸ਼ਰੀ ਦੇ ਉੱਤੇ ਮਾਣ ਰਹੇਗਾ ਤੇ ਮਾਣ ਰਹੂਗਾ। ਇਹ ਅਸੀਂ ਮਤਲਬ ਇਸ ਚੀਜ਼ ਦਾ ਇੱਕ ਸਿੱਟਾ ਹੈਗਾ ਜਿਹਦੇ ਵਿੱਚ ਕੋਈ ਵੀ ਬੰਦਾ ਉੱਚਾ ਬੋਲਦਾ ਦੂਸਰੇ ਨੂੰ ਨਰਮ ਸਮਝ ਕੇ, ਤਾਂ ਉਹਦਾ ਜਿਹੜਾ ਖਮਿਆਜਾ ਉਹਨੂੰ ਜ਼ਰੂਰ ਭੁਗਤਣਾ ਪੈਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਤਾਂ ਹੁਣ ਥੋੜਾ ਜਿਹਾ ਪੰਜਾਬ ਦੀ ਸਿਆਸਤ ਦੇ ਵੱਲ ਆਉਂਦੇ ਹਾਂ ਰਜਿੰਦਰ ਜੀ। ਸੁਖਬੀਰ ਸਿੰਘ ਬਾਦਲ ਦਾ ਬੀਤੇ ਦਿਨੀ ਇੱਕ ਬਿਆਨ ਸਾਹਮਣੇ ਆਉਂਦਾ ਕਿ ਅਸੀਂ ਜਿਹੜਾ ਇਹ ਰੈਲੀ ਆ ਇਹਨੂੰ ਛੇਤੀ ਖਤਮ ਕਰ ਦਿੰਦੇ ਆ, ਜਿਹੜਾ ਜ਼ਿਆਦਾ ਬੋਲਣ ਵਾਲੇ ਸੀ ਉਹ ਤਾਂ ਹੁਣ ਸਾਡੇ ਨਾਲ ਨਹੀਂ ਆ, ਜਾਂ ਚਲੋ ਅਸੀਂ ਬਾਹਰ ਕੱਢਤੇ ਹਨਾ, ਉਹ ਤਾਂ ਚਲੋ ਉਹਨਾਂ ਦਾ ਆਪਦਾ ਇੱਕ ਢੰਗ ਹੁੰਦਾ ਹੈ। ਉਸ ਤੇ ਪੰਜਾਬ ਦੇ CM ਦੇ ਵੱਲੋਂ ਵੀ ਤੰਜ ਕਸਿਆ ਗਿਆ ਹੈ। ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਸਮਝੋ ਅਕਾਲੀ ਦਲ ਤਾਂ ਨਿਬੜ ਗਿਆ।
ਦੇਖੋ ਜੀ, ਜਿਹੜੇ ਇਹ ਸਿਆਸੀ ਨਾਅਰੇ ਨੇ, ਮਤਲਬ ਇਹ ਇੱਕ ਕੀ ਹੈ ਨਾ ਜੀ, ਪਿਛਲੇ ਸਮੇਂ ਤੋਂ, ਪਿਛਲੇ 4 ਸਾਲ ਤੋਂ ਜਦੋਂ ਮਾਨ ਸਾਹਿਬ ਸਿਆਸਤ ਦੇ ਵਿੱਚ ਆਏ ਨੇ ਜਾਂ ਮੁੱਖ ਮੰਤਰੀ ਬਣੇ ਨੇ, ਉਦੋਂ ਤੋਂ ਜਿਹੜੀਆਂ ਸਿਆਸੀ ਲੀਡਰਾਂ ਇਹ ਰੈਲੀਆਂ ਸੀ ਉਹਦੇ ਵਿੱਚ ਜ਼ਰੂਰ ਇੱਕ ਦੋ ਮਤਲਬ ਇਸ ਤਰ੍ਹਾਂ ਦਾ ਬਦਲਾਅ ਆਇਆਗਾ ਜਿਹਦੇ ਵਿੱਚ ਥੋੜਾ ਜਿਹਾ ਹਾਸਾ ਮਜ਼ਾਕ, ਥੋੜਾ ਜਿਹਾ ਹਾਸਾ ਠੱਠਾ, ਜਾਂ ਜਿਹਦੇ ਵਿੱਚ ਉਧਰ ਉਧਰ ਹੀ ਮਾੜਾ ਮੋਟਾ ਮਤਲਬ ਨੂਨ ਮਿਰਚ ਲਾ ਕੇ ਗੱਲ ਜ਼ਰੂਰ ਹੁੰਦੀ ਹੈ।
ਹੂੰ ਹੂੰ ਜੀ।
ਪਹਿਲਾਂ ਅਕਾਲੀ ਦਲ ਦੀਆਂ ਰੈਲੀਆਂ ਦੇ ਵਿੱਚ ਹੋਰ ਤਰ੍ਹਾਂ ਦੇ ਲੈਕਚਰ ਹੁੰਦੇ ਸੀ, ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਲੈਕਚਰ ਹੋਰ ਤਰ੍ਹਾਂ ਹੁੰਦੇ ਨੇ।
ਹੂੰ
ਮਾਨ ਸਾਹਿਬ ਨੂੰ ਇਸ ਗੱਲ ਦੀ ਵਧਾਈ ਮੰਨਦੇ ਆ ਵੀ ਜਿਹੜਿਆਂ ਨੇ ਵੱਡੀਆਂ ਪਾਰਟੀਆਂ ਨੂੰ ਇੱਕ ਸਿੱਧੇ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਦੇ ਵਿੱਚ ਉਹਨਾਂ ਨੂੰ ਆਪਣਾ ਸ਼ੀਸ਼ਾ ਦਿਖਾਉਣ ਦੇ ਵਿੱਚ ਮਾਨ ਸਾਹਿਬ ਕਾਮਯਾਬ ਹੋਏ ਨੇਗੇ। ਇਹ ਠੀਕ ਹੈ ਵੀ ਮਤਲਬ ਜੋ ਵੀ ਕੁਝ ਹੁੰਦਾ, ਇਹ ਇੱਕ ਸਿਆਸੀ ਰੈਲੀ ਦੇ ਵਿੱਚ ਇੱਕ ਸਿਆਸੀ ਬਿਆਨ ਹੀ ਹੁੰਦੇ ਨੇ, ਇਹਨਾਂ ਦੀ ਬਹੁਤੀ ਕੋਈ ਇੰਨੀ ਅਹਿਮੀਅਤ ਨਹੀਂ ਹੁੰਦੀ ਹੈ। ਗੱਲ ਕਰ ਵੀ ਜ਼ਰੂਰ ਮਤਲਬ ਜਿਹੜਾ ਬਦਲਾਅ ਜ਼ਰੂਰ ਲਿਆ ਦਿੱਤਾ ਗਿਆ ਰੈਲੀਆਂ ਦੇ ਵਿੱਚ ਲੋਕਾਂ ਨੂੰ ਸਵਾਲ ਪੁੱਛਣ ਦਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਫੀ ਕੁਛ ਹੈ ਜਿਹਦੇ ਵਿੱਚ ਮਾਨ ਸਾਹਿਬ ਦਾ ਬਦਲਾਅ ਦਾ ਨਾਅਰਾ ਜਿਹੜਾ ਦਿੱਤਾ ਸੀਗਾ ਉਹ ਸਾਫ਼ ਝਲਕਦਾ ਹੈ।
ਹੂੰ ਹੂੰ ਬਿਲਕੁਲ। ਇੱਕ ਮੁੱਦਾ ਹੋਰ ਲੰਮੇ ਸਮੇਂ ਤੋਂ ਆ ਜਿਹੜਾ ਲਟਕਿਆ ਹੋਇਆ ਹੈ, ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ। ਕੀ ਲੱਗਦਾ ਕਿ ਇਹ ਜਿਹੜਾ ਹੁਣ ਸਾਲ ਚੜਿਆ, ਇਹ ਸਾਲ ਦੇ ਵਿੱਚ ਇਸ ਮੁੱਦੇ ਤੇ ਬੂਰ ਪਵੇਗਾ?
ਦੇਖੋ ਜੀ, ਇਹ ਗੱਲ ਇਹ ਹੈ ਵੀ 2011 ਦੇ ਲਗਭਗ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਇਹਦੇ ਵਿੱਚ ਲਗਭਗ 185 ਬੰਦੇ ਹੁੰਦੇ ਨੇ, ਜਿਹਦੇ ਵਿੱਚੋਂ ਤੁਸੀਂ ਐ ਮੰਨੋ ਜੀ ਕਾਫੀ ਬੰਦੇ ਤਾਂ ਵਿਦੇਸ਼ ਦੇ ਵਿੱਚ ਵਾਗੇ, ਕਾਫੀ ਬੰਦੇ ਨੇ ਜਿਹੜੇ ਚੜ੍ਹਾਈ ਕਰ ਗਏ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਵਿਰਾਜੇ, ਬਹੁਤ ਲੋਕ ਬਜ਼ੁਰਗ ਹੋ ਗਏ।
ਜੀ ਬਿਲਕੁਲ। ਹੂੰ ਜੀ ਜੀ।
ਇਸ ਕਰਕੇ ਸਮੇਂ ਦੀ ਮੰਗ ਹੈ, ਸਮੇਂ ਦੀ ਮੰਗ ਦੇ ਕਾਰਨ ਤੇ ਦੂਜੀ ਗੱਲ ਇਹ ਹੈ ਵੀ ਜਿਹੜੀ ਅਸਲੀ ਲੀਡਰਸ਼ਿਪ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੀ ਸ਼ੁਰੂ ਹੁੰਦੀ ਹੈ।
ਹੂੰ ਹੂੰ
ਇਸ ਕਰਕੇ ਮਤਲਬ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੀ ਚਿਰ ਇਹਦੀਆਂ ਵੋਟਾਂ ਨਹੀਂ ਪੈਂਦੀਆਂ ਉਨੀ ਦੇਰ ਤੱਕ ਲੋਕ ਲੀਡਰਲੈਸ ਨੇ ਜਿਹੜੇ ਉਹ ਹੋਈ ਜਾ ਰਹੇ ਨੇ, ਕਿਉਂਕਿ ਨਵੀਂ ਲੀਡਰਸ਼ਿਪ ਹੈ ਜਿਹੜੀ ਉਹ ਤਿਆਰ ਕਰਨੀ ਹੁੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਬਿਲਕੁਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪੁਰਾਣੇ ਬੰਦੇ ਨੇਗੇ, ਨਵੀਂ ਲੀਡਰਸ਼ਿਪ ਪੈਦਾ ਨਹੀਂ ਹੋ ਰਹੀ।
ਹੂੰ
ਮਸਲੇ ਨੇ ਜਿਹੜੇ ਲੋਕਾਂ ਦੇ ਉਹ ਨਵੇਂ ਨੇ, ਨਵੇਂ ਮਸਲੇ ਹੈਂਡਲ ਕਰਨ ਵਾਸਤੇ ਪੁਰਾਣੇ ਬੰਦਿਆਂ ਦਾ ਕੋਈ ਹੋਣਾ ਜ਼ਰੂਰੀ ਨਹੀਂ ਹੁੰਦਾ।
ਹੂੰ ਹੂੰ
ਨਵੇਂ ਮਸਲੇ, ਨਵੀਆਂ ਗੁੱਡੀਆਂ, ਨਵੇਂ ਪਟੋਲੇ, ਮਤਲਬ ਇਹਦੇ ਆਧਾਰ ਦੇ ਉੱਤੇ ਜਿਹੜੇ ਮਸਲੇ ਹੱਲ ਕਰਨੇ ਨੇ, ਜਿਵੇਂ ਕੋਈ ਐ ਮੰਨੀਏ ਵੀ ਮੋਬਾਈਲਾਂ ਨਾਲ ਸੰਬੰਧਿਤ ਹੈ ਜਾਂ AI ਨਾਲ ਸੰਬੰਧਿਤ ਹੈ ਜਾਂ ਹੋਰ, ਕਿਉਂਕਿ ਇਹਦੇ ਵਿੱਚ ਪਿਛਲੇ 15-20 ਸਾਲਾਂ ਦੇ ਵਿੱਚ ਵਿਗਿਆਨ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ ਤੇ ਉਹੇ ਜਿਹੇ ਤਰ੍ਹਾਂ ਮਸਲੇ ਨੇ ਜਿਹੜੇ ਉਹ ਵੀ ਇਸ ਤਰ੍ਹਾਂ ਪੇਚੀਦਾ ਨੇ, ਇਹਨਾਂ ਨੂੰ ਹੈਂਡਲ ਕਰਨ ਵਾਸਤੇ ਜ਼ਰੂਰ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਵੋਟਾਂ ਜ਼ਰੂਰ ਨੇ।
ਹੂੰ ਜੀ ਬਿਲਕੁਲ।
ਇਹਦੇ ਉੱਤੇ ਇੱਕ ਬੰਦੇ ਨੇ ਸਰਦਾਰ ਬਲਦੇਵ ਸਿੰਘ ਨੇ ਹਰਿਆਣੇ ਦੇ, ਉਹਨਾਂ ਵੱਲੋਂ ਸਟੇ ਲਈ ਗਈ ਹੈ, ਜਦੋਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਰਿਆਣੇ ਦੀ ਹੈ ਉਹਦੇ ਮੈਂਬਰ ਨੇ, ਪੰਜਾਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹਨਾਂ ਦਾ ਹੱਕ ਹੀ ਨਹੀਂ ਬਣਦਾ ਹੁਣ ਇਸ ਤਰ੍ਹਾਂ ਦੀ ਸਟੇ।
ਜੀ ਜੀ। ਹੂੰ
ਸੈਂਟਰ ਸਰਕਾਰ ਨੂੰ ਵੀ ਮਤਲਬ ਇਹਦਾ ਪੱਖ ਲੈਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਵੀ ਉਹ ਸਟੇ ਤੜਵਾ ਕੇ ਵੋਟਾਂ ਦਾ ਐਲਾਨ ਜਲਦੀ ਤੋਂ ਜਲਦੀ ਹੋਵੇ, ਤਾਂ ਕਿ ਇਹ ਜਿਹੜਾ ਸਿੱਖ ਜਗਤ ਹੈ ਜਿਹਦੇ ਵਿੱਚ ਮਤਲਬ ਇੱਕ ਨਿਰਾਸ਼ਤਾ ਪਾਈ ਜਾ ਰਹੀ ਹੈ, ਉਹ ਲੀਡਰਸ਼ਿਪ ਨੂੰ, ਉਹ ਲੀਡਰਸ਼ਿਪ ਦੀ ਘਾਟ ਹੈ ਜਿਹੜੀ ਉਹ ਪੂਰੀ ਹੋ ਸਕੇ।
ਹੂੰ ਜੀ। ਹੂੰ ਰਜਿੰਦਰ ਜੀ, ਮੇਰਾ ਲਾਸਟ ਸਵਾਲ ਆ ਤੁਹਾਨੂੰ। ਲੰਮਾ ਤਜਰਬਾ ਹੋ ਗਿਆ ਤੁਹਾਨੂੰ, ਤੁਸੀਂ ਹਰ ਪਾਰਟੀ ਦੀ ਸਰਕਾਰ ਦੇਖੀ ਹੈ, ਤੁਹਾਨੂੰ ਕੀ ਲੱਗਦਾ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਬਾਦਲ ਦਲ ਦੀ ਗੱਲ ਕਰ ਰਹੇ ਹਾਂ ਮੈਂ ਸਿਰਫ, ਇਹਦਾ ਭਵਿੱਖ ਕੀ ਦੇਖਦੇ ਹੋ?
ਹਾਂਜੀ, ਦੇਖੋ ਜੀ, ਇਹ ਤਾਂ ਹੁਣ ਪਤਾ ਲੱਗੂਗਾ, ਕਿਉਂਕਿ ਜਿਹੜੀ ਕੱਲ ਇੱਕ ਐਪਲੀਕੇਸ਼ਨ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਪੰਜਾਬ, ਜੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਮਤਲਬ ਪੁਨਰ ਸੁਰਜੀਤ ਵਾਲਿਆਂ ਦਾ ਉਹਨੂੰ ਮਾਨਤਾ ਮਿਲ ਗਈ ਤਾਂ ਫਿਰ ਮਤਲਬ ਵੋਟਾਂ ਤਾਂ ਇਹਨਾਂ ਦੀਆਂ ਵੰਡੀਆਂ ਜਾਣਗੀਆਂ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ ਜਿਹੜੀ ਕੋਈ ਬਹੁਤੀ ਵਧੀਆ ਨਹੀਂ ਹੋਣੀ, ਕਿਉਂਕਿ ਵੋਟਾਂ ਫਟ ਜਾਣਗੀਆਂ।
ਜੀ।
ਸ਼੍ਰੋਮਣੀ ਅਕਾਲੀ ਦਲ ਕਾਫੀ ਟੁਕੜਿਆਂ ਦੇ ਵਿੱਚ, ਗੁੱਟਾਂ ਦੇ ਵਿੱਚ ਵੰਡਿਆ ਗਿਆ ਹੈਗਾ। ਜਿਵੇਂ ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਮਾਨ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਪੁਨਰ ਸੁਰਜੀਤ ਹੈ, ਸ਼੍ਰੋਮਣੀ ਅਕਾਲੀ ਦਲ 420, 1920, ਹੋਰ ਕਾਫੀ ਨੇ ਇਸ ਤਰ੍ਹਾਂ ਦੇ ਜਿਹੜੇ ਮਤਲਬ ਗਰੁੱਪ ਹੈਗੇ ਨੇ।
ਬਿਲਕੁਲ ਬਿਲਕੁਲ
ਜਦੋਂ ਵੋਟਾਂ ਉਹੀ ਨੇਗੀਆਂ, ਵੋਟਾਂ ਵੰਡੀਆਂ ਜਾਣਗੀਆਂ, ਫਿਰ ਭਵਿੱਖ ਤਾਂ ਕੋਈ ਬਹੁਤਾ ਸਾਫ਼ ਨਹੀਂ ਹੋਣਾ, ਭਵਿੱਖ ਤਾਂ ਧੁੰਦਲਾ ਹੀ ਹੋਊਗਾ। ਜਿੰਨੀ ਦੇਰ ਤੱਕ ਇੱਕ ਪਲੇਟਫਾਰਮ ਥੱਲੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਇਹ ਇਕੱਠੇ ਨਹੀਂ ਹੁੰਦੇ, ਉਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੋਈ ਬਹੁਤਾ ਚਮਕਦਾ ਨਹੀਂ ਹੈ।
ਬਿਲਕੁਲ। ਰਜਿੰਦਰ ਜੀ, ਬਹੁਤ ਬਹੁਤ ਧੰਨਵਾਦ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕਰਨ ਦੇ ਲਈ। ਤਾਂ ਇਹ ਰਜਿੰਦਰ ਜੀ ਹੋਰੀ ਸਾਡੇ ਨਾਲ ਮੌਜੂਦ ਸੀ।
ਮਿਹਰਬਾਨੀ।
ਗੱਲ ਹੁਣ ਪੰਜਾਬ ਦੀ ਸਿਆਸਤ ਦੀ ਕਰਦੇ ਹਾਂ ਆਪਾਂ। ਸਾਲ ਚੇਂਜ ਹੋ ਚੁੱਕੇ ਆ, ਪਰ ਸਾਡੀ ਸਿਆਸਤ ਹਲੇ ਵੀ ਉੱਥੇ ਦੀ ਉੱਥੇ ਹੀ ਖੜੀ ਆ। ਤੁਸੀਂ ਅਕਸਰ ਦੇਖਦੇ ਹੋ ਕਿ ਸਿਆਸੀ ਲੀਡਰ ਜਦੋਂ ਜਦੋਂ ਸਮਾਂ ਮਿਲਦਾ ਹੈ ਇੱਕ ਦੂਜੇ ਨੂੰ ਆਡੇ ਹੱਥੀਂ ਲੈਂਦੇ ਨੇ, ਇੱਕ ਦੂਜੇ ਤੇ ਹਾਸੇ ਮਜ਼ਾਕ ਦੇ ਵਿੱਚ ਤੰਜ ਇਸ ਪ੍ਰਕਾਰ ਦੇ ਕੱਸ ਜਾਂਦੇ ਨੇ ਕਿ ਬਾਅਦ ਦੇ ਵਿੱਚ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਜਾਂਦੇ ਨੇ। SukhbirSinghBadal ਲੰਬੀ ਰੈਲੀ ਦੌਰਾਨ ਜਿਹੜਾ ਉਹ ਇਹ ਕਹਿੰਦੇ ਨੇ ਕਿ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਬਜ਼ੁਰਗ ਦੇ ਵੱਲੋਂ ਦਰਅਸਲ ਉਹਨਾਂ ਨੂੰ ਕਿਹਾ ਗਿਆ ਸੀ ਕਿ ਠੰਡ ਦਾ ਸਮਾਂ ਹੈ, ਰੈਲੀ ਥੋੜੀ ਜਲਦੀ ਖਤਮ ਕਰ ਦਿਓ। ਤਾਂ ਬਾਦਲ ਸਾਹਿਬ ਕਹਿੰਦੇ ਨੇ ਜੀ ਕਿ ਜਿਹੜੇ ਜ਼ਿਆਦਾ ਲੰਮੇ ਲੰਮੇ ਭਾਸ਼ਣ ਦੇਣ ਵਾਲੇ ਸੀ ਉਹ ਹੁਣ ਸਾਡੇ ਨਾਲ ਨਹੀਂ ਆ, ਅਸੀਂ ਤਾਂ ਬਹੁਤ ਛੇਤੀ ਆ ਜਿਹੜਾ ਉਹ ਰੈਲੀ ਨਿਮੇੜ ਦੇਣੀ ਆ। ਜਿਸ ਤੋਂ ਬਾਅਦ ਪੰਜਾਬ ਦੇ ਮੌਜੂਦਾ CM Bhagwant Singh ਮਾਨ ਜਿਹੜਾ ਮਜ਼ਾਕ ਜਾਂ ਟਿੱਚਰ ਕਹਿ ਸਕਦੇ ਆ ਕਿ ਕਰਦੇ ਨਜ਼ਰ ਆਏ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਿ ਇਹਨਾਂ ਦਾ ਤਾਂ ਕੰਮ ਹੁਣ ਨਿਬੜ ਗਿਆ, ਕਿਉਂਕਿ ਅੱਗੇ 2027 ਆ ਰਿਹਾ, 2027 ਦੇ ਵਿੱਚ ਜਿਹੜਾ ਉਹ ਚੋਣ ਜਾਬਤਾ ਲੱਗ ਜਾਣਾ ਹੈ, ਜਿਸ ਨੂੰ ਲੈ ਕੇ ਵੀ ਜਿਹੜਾ ਪੰਜਾਬ ਦੇ CM ਮਾਨ ਦੇ ਵੱਲੋਂ ਤੰਜ ਨੇ ਉਹ ਕੱਸੇ ਗਏ ਨੇ। ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਚਰਚਾਵਾਂ ਦੇ ਵਿੱਚ ਜ਼ਰੂਰ ਰਹੀ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਖਾਸ ਕਰਕੇ ਜਦੋਂ 2015 ਦੇ ਵਿੱਚ ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਗ੍ਰਾਫ ਜਿਸ ਢੰਗ ਦੇ ਨਾਲ ਗਿਰਿਆ ਹੈ ਜਾਂ ਉਸ ਤੋਂ ਬਾਅਦ ਧੜੇ ਨੇ ਜਿਹੜੇ ਉਹ ਅਕਾਲੀ ਦਲ ਦੇ ਵੱਖ-ਵੱਖ ਪ੍ਰਕਾਰ ਦੇ ਬਣੇ ਨੇ, ਉਸ ਤੋਂ ਬਾਅਦ ਸਵਾਲ ਜਿਹੜੇ ਉਹ ਲਗਾਤਾਰ ਖੜੇ ਅਕਾਲੀ ਦਲ ਤੇ ਹੁੰਦੇ ਨਜ਼ਰ ਆਏ ਨੇ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਜਿਹੜਾ ਵੋਟ ਬੈਂਕ ਹੈ ਉਹ ਵੋਟ ਬੈਂਕ ਹੈ ਸਿੱਖਾਂ ਦਾ।
ਹੁਣ ਸ਼੍ਰੋਮਣੀ ਅਕਾਲੀ ਜਿਹੜੀ ਕਾਂਗਰਸ ਦੀ ਵੋਟ ਆ, ਉਹ ਆਪਣੀ ਇੱਕ ਅਲੱਗ ਵੋਟ ਆ। ਆਮ ਆਦਮੀ ਪਾਰਟੀ ਉਸ ਵਕਤ ਇੱਕ ਬਦਲਾਅ ਦੇ ਵਹਾਅ ਦੇ ਵਿੱਚ ਵਹਿ ਗਈ ਸੀ। ਇਸ ਵਾਰ ਪਤਾ ਲੱਗਣਾ ਕਿ ਆਮ ਆਦਮੀ ਪਾਰਟੀ ਦੀ ਦਰਅਸਲ ਜਿਹੜੀ ਵੋਟ, ਅਸਲ ਵੋਟ ਆ, ਉਹ ਕਿਸ ਢੰਗ ਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਖਾਂ ਦੀ ਵੋਟ ਪੈਣੀ ਆ। ਜਦੋਂ ਉਹ 5-6 ਧੜੇ ਵੰਡਣਗੇ ਤਾਂ ਉਹ ਵੋਟਾਂ ਨੇ ਜਿਹੜੀਆਂ ਉਹਨਾਂ ਧੜਿਆਂ ਦੇ ਵਿੱਚ ਵੰਡ ਜਾਂਦੀਆਂ ਨੇਗੀਆਂ। ਹੁਣ ਇਹ ਚੀਜ਼ ਤਾਂ ਬਹੁਤ ਅਹਿਮ ਆ, ਇਹ ਤਾਂ ਹਰ ਇੱਕ ਸਿਆਸੀ ਮਾਹਿਰ ਕਹਿੰਦਾ ਹੈ ਕਿ ਸਾਰੇ ਅਕਾਲੀ ਦਲ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪਵੇਗਾ, ਉਸ ਤੋਂ ਬਾਅਦ ਹੀ ਅਕਾਲੀ ਦਲ ਦਾ ਜਿਹੜਾ ਭਵਿੱਖ ਹੈ ਉਹ ਤੈਅ ਹੋ ਸਕਦਾ। ਆਉਣ ਵਾਲਾ ਸਮਾਂ ਕੀ ਬਿਆਨ ਕਰਦਾ ਹੈ, ਇਹ ਤਾਂ ਸਮਾਂ ਹੀ ਬਿਆਨ ਕਰੇਗਾ। ਪਰ ਉਧਰ ਜਾਂਦੇ ਜਾਂਦੇ ਇੱਕ ਵਾਰ ਫਿਰ ਜਾਣਕਾਰੀ ਸਾਂਝੀ ਕਰ ਦਈਏ ਕਿ ਬੀਬੀ ਕੰਗਨਾ ਰਣੌਤ ਕਿਸਾਨੀ ਅੰਦੋਲਨ ਸਮੇਂ ਜਿਹੜਾ ਮਾਤਾ ਮਹਿੰਦਰ ਕੌਰ ਦੇ ਖਿਲਾਫ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ ਤੇ ਆਉਣ ਵਾਲੀ 15 ਜਨਵਰੀ ਨੂੰ ਉਹਨਾਂ ਨੂੰ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋਣਾ ਪਵੇਗਾ। ਪੰਜਾਬ ਦੀ ਕੋਈ ਹੋਰ ਗੱਲ ਲੈ